ਕਰ ਰਹੇ ਹਾਂ ਅਸੀਂ ਕਰ ਰਹੇ ਹਾਂ, ਕਰਾਂਗੇ ਔਰ ਸੁਖਬੀਰ ਬਾਦਲ ਦੀ ਨਾਨੀ ਯਾਦ ਕਰਾ ਦਿਆਂਗੇ ਅਸੀਂ।
ਮੈਂ ਵੱਧ ਘੱਟ ਕਰੂੰਗਾ।
ਜੀ, ਉਸ ਤੋਂ ਡਬਲ।
ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਨਾਨੀ ਯਾਦ ਕਰਾਉਣ ਦੀ ਚੁਣੌਤੀ ਕਾਂਗਰਸ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਬਣਨ ਤੋਂ ਬਾਅਦ ਦਿੱਤੀ ਜਾ ਰਹੀ ਹੈ। ਕਾਂਗਰਸੀਆਂ ਦੇ ਜੋਸ਼ ਦੀ ਵਜ੍ਹਾ ਇਹ ਵੀ ਹੈ ਕਿ ਜਿਸ ਦਿਨ ਕੈਪਟਨ ਨੂੰ ਕਾਂਗਰਸ ਪ੍ਰਧਾਨ ਐਲਾਨਿਆ ਗਿਆ, ਕੈਪਟਨ ਨੇ ਪ੍ਰੈਸ ਨੋਟ ਜਾਰੀ ਕਰਕੇ ਅਕਾਲੀਆਂ ਦੇ ਗੜ੍ਹ ਬਠਿੰਡਾ ਵਿੱਚ ਅਕਾਲੀ ਦਲ ਨਾਲੋਂ ਵੱਡੀ ਰੈਲੀ ਕਰਨ ਦੀ ਗੱਲ ਕਹੀ ਸੀ। ਅਕਾਲੀ ਦਲ ਬਠਿੰਡਾ ਤੋਂ ਲੈ ਕੇ ਮੋਗਾ ਅਤੇ ਗੁਰਦਾਸਪੁਰ ਵਿੱਚ ਸਦਭਾਵਨਾ ਰੈਲੀ ਕਰ ਚੁੱਕਿਆ ਹੈ। ਵੇਲਾ ਉਹ ਵੀ ਆਇਆ ਜਦੋਂ ਗੁਰਦਾਸਪੁਰ ਦੀ ਰੈਲੀ ਵਿੱਚ ਕੈਪਟਨ ਦੀ ਚੁਣੌਤੀ ਦਾ ਜਵਾਬ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਮੋਤੀ ਮਹਿਲ ਸਾਹਮਣੇ ਰੈਲੀ ਕਰਨ ਦੀ ਗੱਲ ਨਾਲ ਦਿੱਤਾ।
ਕਾਂਗਰਸ ਦੇ ਨਵੇਂ ਪ੍ਰਧਾਨ ਨੇ ਕਿਹਾ ਕਿ ਮੈਂ ਪ੍ਰਧਾਨਗੀ ਬਠਿੰਡੇ ਜਾ ਕੇ ਚੱਕੂੰਗਾ, ਉੱਥੇ ਇਕੱਠ ਕਰੂੰਗਾ ਪਹਿਲਾਂ। ਤੇ ਮੈਂ ਕਹਿਣਾ ਚਾਹਣਾ, ਉਸੇ ਦਿਨ ਹੀ ਅਸੀਂ ਉਹਦੇ ਮਹਿਲ ਦੇ ਸਾਹਮਣੇ ਪਟਿਆਲੇ ਲੱਖਾਂ ਦਾ ਇਕੱਠ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਕਾਲੀ ਦਲ ਨੂੰ ਨਮੋਸ਼ੀ ਝੱਲਣੀ ਪਈ। ਥਾਂ-ਥਾਂ ਅਕਾਲੀ ਲੀਡਰਾਂ ਤੇ ਮੰਤਰੀਆਂ ਨੂੰ ਆਮ ਜਨਤਾ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪੰਜਾਬ ਵਿੱਚ ਸਦਭਾਵਨਾ ਬਰਕਰਾਰ ਰੱਖਣ ਲਈ ਅਕਾਲੀ ਦਲ ਨੇ ਰੈਲੀਆਂ ਦਾ ਦੌਰ ਸ਼ੁਰੂ ਕੀਤਾ। ਇਹਨਾਂ ਰੈਲੀਆਂ ਵਿੱਚ ਇਕੱਠ ਨੂੰ ਦੇਖ ਕੇ ਅਕਾਲੀ ਦਲ ਨੂੰ 2017 ਦਾ ਸਿਆਸੀ ਦਾਅ ਖੇਡਣ ਦਾ ਵੀ ਮੌਕਾ ਮਿਲ ਗਿਆ। ਪੰਜਾਬ ਦੀ ਸਿਆਸੀ ਲੜਾਈ ਹੁਣ ਮੋਤੀ ਮਹਿਲ ਬਨਾਮ ਬਠਿੰਡਾ ਹੋ ਚੁੱਕੀ ਹੈ, ਯਾਨੀ ਬਾਦਲਾਂ ਦਾ ਗੜ੍ਹ ਬਠਿੰਡਾ ਅਤੇ ਕੈਪਟਨ ਦੀ ਸਿਆਸੀ ਵਿਰਾਸਤ। ਇਹਨਾਂ ਦੋਹਾਂ ਧਿਰਾਂ ਵਿੱਚ ਤੀਜੀ ਧਿਰ ਹੈ ਆਮ ਆਦਮੀ ਪਾਰਟੀ। ਹੁਣ 2017 ਵਿੱਚ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਕਿਸ ਨੂੰ ਸਿਕੰਦਰ ਬਣਾਉਣਾ ਹੈ।